ਹਾਂਜੀ, ਤਾਂ ਮੇਰਾ ਨਾਮ ਤੁਹਾਨੂੰ ਪਤਾ ਹੀ ਹੈ ਨਾ, ਸੰਦੀਪ ਕੌਰ ਹੈ। ਐਂਡ ਤੁਸੀਂ Cyprus ਜਾਣਾ ਹੈ ਤਾਂ ਆਬਵੀਅਸ ਜਿਹੀ ਗੱਲ ਹੈ ਕਿ ਤੁਹਾਡੇ ਲਈ ਗ੍ਰੀਕ ਲੈਂਗੁਏਜ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਵੈਸੇ ਤਾਂ ਉੱਥੇ ਇੰਗਲਿਸ਼ ਵੀ ਬਹੁਤ ਕਾਮਨ ਹੈ, don't worry, but ਜੇ ਤੁਸੀਂ ਇੱਕ ਦੋ ਵਰਡਸ ਜਾਂ ਦੋ ਚਾਰ ਵਰਡਸ ਗ੍ਰੀਕ ਦੇ ਸਿੱਖ ਲਓਗੇ ਨਾ, ਤਾਂ ਤੁਹਾਡੇ ਲਈ ਵੀ ਹੈਲਪ ਹੋ ਜਾਏਗੀ, ਕਿਉਂਕਿ ਉੱਥੇ ਸਿਪਰੀਅਟ ਲੋਕ ਨੇ, ਏਜਡ ਬੰਦੇ ਨੇ ਨਾ, ਤਾਂ ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੋਣਗੇ। ਐਂਡ ਜਿਹੜਾ ਵਾਟਰ ਹੁੰਦਾ, ਉਹਨੂੰ ਆਪਾਂ ਕਹਿੰਦੇ ਹਾਂ ਨੈਰੋ, ਠੀਕ ਹੈ ਜੀ। ਵਾਟਰ ਮੀਨਸ ਨੈਰੋ ਮੀਨਸ ਪਾਣੀ। ਐਂਡ ਕਾਲਾ ਮੀਨਸ ਹੁੰਦਾ ਗੁੱਡ। ਅਗਰ ਆਪਾਂ ਕਾਲੇ ਦੀ ਵਰਬ ਦੀ ਫਾਰਮ ਵਗੈਰਾ ਜੋ ਵੀ ਟੈਂਸ ਵਗੈਰਾ ਦੇ ਵਿੱਚ ਕਰਦੇ ਹਾਂ, ਕਾਲਾ, ਕਾਲੀ, ਇਹ ਜਸਟ ਕਾਲਾ ਵਰਡ ਹੁੰਦਾ ਗੁੱਡ ਦੇ ਲਈ, ਵਧੀਆ ਦੇ ਲਈ, ਠੀਕ ਹੈ। ਇਹ ਤੁਸੀਂ ਹਰੇਕ ਚੀਜ਼ ਦੇ ਵਿੱਚ ਵੀ ਐਡ ਕਰ, ਕਿਸੇ ਦਾ ਨੇਚਰ ਕਹਿਣਾ ਤੁਸੀਂ, ਉਹਨੂੰ ਵੀ ਤੁਸੀਂ ਕਹਿ ਸਕਦੇ ਹੋ। ਕੁਝ ਵੀ ਚੀਜ਼ ਕਹਿਣੀ ਹੈ, ਆਬਜੈਕਟ ਦੇ ਲਈ ਕਹਿਣਾ ਹੈ, ਤਾਂ ਕਾਲਾ, ਕਾਲੀ is good. And ਗਾਲਾ ਹੁੰਦਾ ਜੀ, it means ਦੁੱਧ, ਠੀਕ ਹੈ ਜੀ। ਐਂਡ ਮਤੋਰਾ, ਜਿਹੜਾ ਮਤੋਰਾ, ਇਹਦੇ ਵਿੱਚ ਆਪਾਂ ਹਰ ਇੱਕ ਵਹੀਕਲ ਆ ਸਕਦਾ ਤੁਹਾਡਾ। ਜੇ ਤੁਸੀਂ ਉਹਨਾਂ ਨੂੰ ਮਤੋਰਾ ਵਰਡ ਯੂਜ਼ ਕਰੋਗੇ ਤਾਂ ਉਹਦੇ ਵਿੱਚ ਸਾਈਕਲ, ਗੱਡੀ ਐਂਡ ਟਰੈਕਟਰ, ਐਵਰੀਥਿੰਗ ਆ ਜਾਏਗਾ, ਠੀਕ ਹੈ। ਜਿਹੜੇ ਵਹੀਕਲ ਹੁੰਦੇ ਨੇ, ਸਾਰੇ ਆ ਜਾਣਗੇ ਮਤੋਰਾ ਦੇ ਵਿੱਚ। ਐਂਡ ਯਾਸੂ ਹੁੰਦਾ ਜਿਹੜਾ ਫਸਟ ਤੇ ਹੋਏਗਾ, ਇਹ ਚੀਜ਼ ਫਸਟ ਹੈ, ਤਾਂ ਇਹਦਾ ਮਤਲਬ ਹੁੰਦਾ ਹੈਲੋ, ਆਪਣੀ ਹੁੰਦੀ ਹੈ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਯਾਸੂ, ਯਾਸਾਸ, ਜੇ ਆਪਾਂ ਯਾਸਾਸ ਕਹਿੰਦੇ ਆ ਤਾਂ it means ਆਪਾਂ ਕਿਸੇ ਓਲਡ ਪਰਸਨ ਨੂੰ ਬੁਲਾ ਰਹੇ ਹਾਂ, ਯਾਸੂ ਕਿ ਆਪਣੇ ਵਰਗੇ ਨੂੰ ਬੁਲਾ ਰਹੇ ਹਾਂ, ਠੀਕ ਹੈ ਜੀ। ਐਂਡ ਫਾਦਰ ਹੋ ਗਿਆ, ਇਹ ਜਿਹੜੇ ਆਪਣੇ ਨਾ ਕੀ ਰਿਲੇਟਿਵਸ ਵਗੈਰਾ ਦੇ ਆ ਗਏ ਨੇ, ਮੰਮਾ ਨੂੰ ਤਾਂ ਮੰਮਾ ਹੀ ਕਹਿੰਦੇ ਨੇ। ਐਂਡ ਵੰਪੂਸ ਜਾਂ ਵੰਪਾਸ ਹੁੰਦਾ ਜੀ ਪਾਪਾ। That's it, ਅੱਜ ਦੇ ਲਈ ਇੰਨਾ ਕਾਫੀ ਹੈ।